ਅੱਜ ਤੱਕ ਕਦੀ ਇੱਦਾਂ ਸੁਣਨ 'ਚ ਹੀ ਨਹੀਂ ਆਇਆ ਵੀ ਕਿਸੇ ਦੀ ਸ਼ੋਲਡਰ ਦੀ ਸਰਜਰੀ ਹੋਵੇ ਅਤੇ ਉਹਦੀ ਡੈਥ ਹੋ ਗਈ ਹੋਵੇ। ਭਾਜੀ ਕੋਲ ਟਾਈਟਲ ਸੀਗਾ, ਉਹ ਸਾਡਾ ਸੁਪਨਾ ਹੁੰਦਾ ਸੀ। ਮੇਰੇ ਵਰਗੇ ਹੋਰ ਲੱਖਾਂ ਮੁੰਡਿਆਂ ਨੂੰ, ਪੰਜਾਬ ਦਿਆਂ ਨੂੰ, ਇੰਡੀਆ ਨੂੰ ਉਹ ਇੱਕ ਉਹ ਸੁਪਨਾ ਉਹਨਾਂ ਨੇ ਦਿਖਾਇਆ ਸੀ ਵੀ ਇਹ ਤੁਸੀਂ ਚੀਜ਼ ਕਰ ਸਕਦੇ ਹੋ। ਉਹ ਸਾਡੀ ਇੰਸਪੀਰੇਸ਼ਨ ਸੀ। ਜਦੋਂ ਭਾਜੀ ਦੀ ਡੈੱਡ ਬੋਡੀ 'ਚ ਵੀ ਭਾਜੀ ਦਾ ਫੇਸ ਜਿਹੜਾ ਸੀ ਕਾਫੀ ਸਵੈਲ ਕੀਤਾ ਹੋਇਆ ਸੀਗਾ ਅਤੇ ਉਹ ਪੂਰਾ ਹੀ ਮਤਲਬ ਬਲੱਡ ਨਾਲ ਕਹਿ ਲਓ ਵੀ ਜਿੱਦਾਂ ਹੋ ਜਾਂਦਾ ਨਾ ਨੀਲ ਪੈ ਜਾਂਦਾ, ਉਹ ਚੀਜ਼ਾਂ ਬਲੱਡ ਸਾਰਾ ਉੱਤੇ ਆ ਗਿਆ। ਅਤੇ ਉਹ ਡਾਕਟਰਸ ਨੂੰ ਆ ਇਹ ਵੀ ਤੁਸੀਂ ਡਾਕਟਰਾਂ ਕੋਲੋਂ ਪੁੱਛਣ ਦਾ ਬਣਦਾ ਵੀ ਇਹ ਕਿੱਦਾਂ ਹੋਇਆ, ਕਿੱਦਾਂ ਨਹੀਂ। ਉਹ ਬੰਦਾ ਸੀ ਜਿਹਨੂੰ ਅਸੀਂ ਮਿਲ ਕੇ ਫਖਰ ਮਹਿਸੂਸ ਕਰਦੇ ਸੀ, ਵੀ ਦੱਸਦੇ ਸੀਗੇ ਵੀ ਅਸੀਂ ਉਹਨੂੰ ਮਿਲਣ ਚੱਲੇ ਹਾਂ, ਉਹਨੂੰ ਮਿਲ ਲਿਆ ਜਾਂ ਉਹਦੇ ਵਰਗੇ ਬਣਨਾ। ਸਾਡਾ ਵੀ ਸਫ਼ਰ ਇੱਦਾਂ ਹੀ, ਮੇਰਾ ਵੀ ਬਾਡੀ ਬਿਲਡਿੰਗ ਦਾ ਸ਼ੁਰੂ ਹੋਇਆ। ਮੈਨੂੰ ਖੁਦ ਨੂੰ ਚੌਦਾਂ ਸਾਲ ਹੋ ਗਏ ਬਾਡੀ ਬਿਲਡਿੰਗ ਕਰਦੇ ਨੂੰ। ਜੋ ਭਾਜੀ ਕੋਲ ਟਾਈਟਲ ਸੀਗਾ, ਉਹ ਸਾਡਾ ਸੁਪਨਾ ਹੁੰਦਾ ਸੀ। ਮੇਰੇ ਵਰਗੇ ਹੋਰ ਲੱਖਾਂ ਮੁੰਡਿਆਂ ਨੂੰ, ਪੰਜਾਬ ਦਿਆਂ ਨੂੰ, ਇੰਡੀਆ ਨੂੰ ਉਹ ਇੱਕ ਉਹ ਸੁਪਨਾ ਉਹਨਾਂ ਨੇ ਦਿਖਾਇਆ ਸੀ ਵੀ ਇਹ ਤੁਸੀਂ ਚੀਜ਼ ਕਰ ਸਕਦੇ ਹੋ। ਸੋ ਅੱਜ ਸਾਡੇ 'ਚ ਨਹੀਂ ਰਹੇ, ਇਸ ਚੀਜ਼ ਦਾ ਸਾਨੂੰ ਮਤਲਬ ਪਹਾੜ ਵਰਗਾ ਬੰਦਾ ਯਾਰ ਤੁਹਾਡੇ ਸਾਹਮਣੇ ਜਿਹੜਾ ਤੁਹਾਡੀ ਇੰਸਪੀਰੇਸ਼ਨ ਹੋਵੇ, ਉਹ ਪਿਆ ਹੋਵੇ ਤਾਂ ਤੁਹਾਨੂੰ ਕੀ ਫੀਲ ਹੋਊਗਾ, ਉਹੀ ਸਾਨੂੰ ਫੀਲ ਹੋ ਰਿਹਾ।
ਪਰਿਵਾਰ ਦਾ ਕਹਿਣਾ ਹੈ ਕਿ ਇੱਕ ਛੋਟੀ ਜਿਹੀ ਇੰਜਰੀ ਸੀਗੀ ਜਿਹਦਾ ਕਰਕੇ ਇੱਕ ਸੀਗਾ, ਤੇ ਪਰ ਐਡੀ ਵੱਡੀ ਅ, ਜਿਹੜੀ ਆ ਇਹ ਕਿੱਥੇ ਡਾਕਟਰਾਂ ਦਾ ਅਣਗਹਿਲੀ ਲੱਗਦੀ ਹੈ ਇੱਥੇ?
ਬਿਲਕੁਲ ਭਾਜੀ, ਇਹ ਤਾਂ ਬਿਲਕੁਲ ਹੈਲਦੀ ਸੀ ਭਾਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀ। ਇੰਨੇ ਸਾਲ ਪ੍ਰੋਫੈਸ਼ਨ 'ਚ ਹੋ ਗਏ, ਫੋਰਟੀ ਪਲੱਸ ਸੀਗਾ, ਸਾਰੇ ਉਹਦੇ ਬਲੱਡ ਵਰਕ ਹਮੇਸ਼ਾ ਨੋਰਮਲ ਆਉਂਦੇ ਰਹੇ, ਕੋਈ ਇੱਦਾਂ ਦੀ ਕਦੀ ਕੋਈ ਪ੍ਰੋਬਲਮ ਨਹੀਂ। ਅੱਜ ਤੱਕ ਕਦੀ ਇੱਦਾਂ ਸੁਣਨ 'ਚ ਹੀ ਨਹੀਂ ਆਇਆ ਵੀ ਕਿਸੇ ਦੀ ਸ਼ੋਲਡਰ ਦੀ ਸਰਜਰੀ ਹੋਵੇ ਅਤੇ ਉਹਦੀ ਡੈਥ ਹੋ ਗਈ ਹੋਵੇ, heart surgery, open heart bypass surgery ਹੋਵੇ ਜਾਂ ਹੋਰ ਮੇਜਰ ਔਰਗਨਸ ਦੀ ਸਰਜਰੀ ਹੋਵੇ। ਉਦੋਂ ਤਾਂ ਬੰਦਾ ਇਹ ਗੱਲ ਕਰਦਾ ਵੀ ਇਹ ਗੱਲ ਤਾਂ ਡਾਕਟਰ ਹੀ ਦੱਸਣਗੇ ਸਾਹਮਣੇ ਆ ਕੇ ਵੀ ਇਹ ਹੋਇਆ ਤਾਂ ਹੋਇਆ ਕਿੱਦਾਂ। ਸ਼ੋਲਡਰ ਦੀ ਸਰਜਰੀ ਦੇ ਵਿੱਚ ਤੁਸੀਂ ਕੀ ਆਰਟਰੀ ਰਪਚਰ ਹੋਈ ਤੁਹਾਡੇ ਤੋਂ, ਤੁਹਾਡੇ ਕੋਲੋਂ ਕੀ ਚੀਜ਼ਾਂ ਹੋਈਆਂ। ਮਤਲਬ ਜਦੋਂ ਭਾਜੀ ਦੀ ਡੈੱਡ ਬੋਡੀ 'ਚ ਵੀ ਭਾਜੀ ਦਾ ਫੇਸ ਜਿਹੜਾ ਸੀ ਕਾਫੀ ਸਵੈਲ ਕੀਤਾ ਹੋਇਆ ਸੀਗਾ ਅਤੇ ਉਹ ਪੂਰਾ ਹੀ ਮਤਲਬ ਬਲੱਡ ਨਾਲ ਕਹਿ ਲਓ ਵੀ ਜਿੱਦਾਂ ਹੋ ਜਾਂਦਾ ਨਾ ਨੀਲ ਪੈ ਜਾਂਦਾ, ਉਹ ਚੀਜ਼ਾਂ ਬਲੱਡ ਸਾਰਾ ਉੱਤੇ ਆ ਗਿਆ। ਅਤੇ ਉਹ ਡਾਕਟਰਸ ਨੂੰ ਆ ਇਹ ਵੀ ਤੁਸੀਂ ਡਾਕਟਰਾਂ ਕੋਲੋਂ ਪੁੱਛਣ ਦਾ ਬਣਦਾ ਵੀ ਇਹ ਕਿੱਦਾਂ ਹੋਇਆ, ਕਿੱਦਾਂ ਨਹੀਂ।